ਬੱਸ ਅੱਡੇ ਦੇ ਵਿੱਚ ਸਰਕਾਰੀ ਬੱਸਾਂ ਖੜੀਆਂ ਸਨ, PRTC ਦੀਆਂ ਬੱਸਾਂ ਖੜੀਆਂ ਸੀ, ਲੇਕਿਨ ਇਸੇ ਦੇ ਦੌਰਾਨ ਚੋਰ ਅੰਦਰ ਦਾਖਲ ਹੁੰਦੇ ਨੇ ਤੇ ਬੱਸਾਂ ਦੇ ਨਾਲ ਛੇੜਛਾੜ ਕਰਦੇ ਨੇ। ਤੇ ਉਸੇ ਤੋਂ ਬਾਅਦ ਦੱਸ ਦਈਏ ਕਿ ਜਦੋਂ ਇਹ ਇੱਕ ਬੱਸ ਚੋਰੀ ਕਰਕੇ ਚੋਰ ਬੱਸ ਅੱਡੇ ਦੇ ਵਿੱਚੋਂ ਲੈ ਕੇ ਜਾਂਦੇ ਨੇ ਤਾਂ ਅੱਗੇ ਭਾਰੀ ਜਿੱਥੇ ਮੀਂਹ ਪਿਆ ਹੋਇਆ ਸੀ, ਸੜਕਾਂ ਤੇ ਵੀ ਗਾਰ ਜਿਹੜੀ ਚੜੀ ਹੋਈ ਸੀ ਤੇ ਇਸ ਦੇ ਵਿਚਾਲੇ ਹੀ ਇਹ ਬੱਸ ਜਿਹੜਾ ਚੋਰੀ ਕਰਕੇ ਲੈ ਕੇ ਜਾ ਰਹੇ ਸਨ ਚੋਰ, ਲੇਕਿਨ ਮਿੱਟੀ ਦੇ ਵਿੱਚ ਖੁੱਭ ਜਾਣ ਕਰਕੇ ਬੱਸ ਜਿਹੜੀ ਹੈ ਸਟਾਰਟ ਨਹੀਂ ਹੋਈ, ਜਿਸ ਤੋਂ ਬਾਅਦ ਜੋ ਚੋਰ ਨੇ ਇਸ ਬੱਸ ਨੂੰ ਇੱਥੇ ਹੀ ਛੱਡ ਕੇ ਫਰਾਰ ਹੋ ਜਾਂਦੇ ਨੇ। ਸੋ ਇਹ ਕਹਿ ਸਕਦੇ ਹਾਂ ਕਿ ਚੋਰਾਂ ਦੀ ਜਿਹੜੀ ਗੱਲ ਸੀ ਕਿ ਅਸੀਂ ਇਸ ਨੂੰ ਚੋਰੀ ਕਰਕੇ ਕਿਤੇ ਲੈ ਜਾਵਾਂਗੇ, ਲੇਕਿਨ ਰਸਤੇ ਦੇ ਵਿੱਚ ਬੱਸ ਖੁੱਭ ਗਈ। ਉਹਨਾਂ ਦੇ ਜਿਹੜੀ ਚਾਲ ਸੀ ਕਿ ਅਸੀਂ ਉੱਥੋਂ ਲੈ ਕੇ ਜਾਵਾਂਗੇ, ਲੇਕਿਨ ਉਸ ਦੇ ਵਿੱਚ ਜਿਹੜਾ ਉਹ ਕਾਮਯਾਬ ਨਹੀਂ ਹੋਏ, ਕਿਉਂਕਿ ਉਹਨਾਂ ਦੇ ਵੱਲੋਂ ਕੋਸ਼ਿਸ਼ ਤਾਂ ਬਥੇਰੀ ਕੀਤੀ ਗਈ ਲੇਕਿਨ ਬੱਸ ਇੱਥੋਂ ਨਹੀਂ ਨਿਕਲੀ। ਸੋ ਬਠਿੰਡਾ ਦੇ ਕਸਬਾ ਮੋੜ ਮੰਡੀ ਵਿਖੇ ਨਗਰ ਕੌਂਸਲ ਦੇ ਬੱਸ ਸਟੈਂਡ ਦੇ ਵਿੱਚੋਂ ਚੋਰਾਂ ਦੇ ਵੱਲੋਂ PRTC ਦੀ ਬੱਸ ਚੋਰੀ ਕਰਨ ਦਾ ਮਾਮਲਾ ਜਿਹੜਾ ਸਾਹਮਣੇ ਆਇਆ।